ਦੀਵਾਲੀ ਤੱਕ ਜਿਹੜੇ ਵੀ ਮੇਰੀ ਭੈਣ, ਮੇਰੇ ਵੀਰ ਫਲਾਵਰ ਦੀ ਬਾਇੰਗ ਕਰ ਰਹੇ ਨੇ, ਅਸੀਂ ਉਹਨਾਂ ਨੂੰ ਫਲੈਟ ਵੀਹ ਪਰਸੈਂਟ ਦਾ ਡਿਸਕਾਊਂਟ ਵੀ ਦੇਵਾਂਗੇ।
ਹਾਂਜੀ। ਮਤਲਬ ਕਿ ਨਵੀਂ ਕਲੈਕਸ਼ਨ ਤੇ ਤੁਸੀਂ ਵੀਹ ਪਰਸੈਂਟ ਆਫ ਦੇ ਰਹੇ ਹੋ।
ਤੇ ਜੇ ਡਿਸਕਾਊਂਟ ਦੀ ਗੱਲ ਕਰੀਏ ਤੇ ਜਿੰਨਾ ਮੈਕਸਿਮਮ ਪੋਸੀਬਲ ਹੋਏਗਾ ਮੈਮ, ਅਸੀਂ ਗਿਫਟ ਦੇ ਵਿੱਚ ਵੀ ਡਿਸਕਾਊਂਟ ਦਿਆਂਗੇ। ਅਸੀਂ ਆਪਣੇ ਪਿਆਰੇ ਗ੍ਰਾਹਕਾਂ ਲਈ, ਆ ਦੇਖੋ ਤੁਸੀਂ, ਕਸਟਮਾਈਜ਼ ਕੀਤੀਆਂ ਨੇ, ਇਹ ਹੈਂਪਰ ਟਰੇਜ਼ ਹੈ ਡਰਾਈ ਫਰੂਟ ਦੀਆਂ।
ਜੀ। ਜੀ।
ਔਰ ਤੁਸੀਂ ਇਹ ਦੇਖ ਹੀ ਸਕਦੇ ਹੋ ਕਿ ਅਸੀਂ ਇਹਦੇ ਵਿੱਚ ਏ ਗ੍ਰੇਡ ਡਰਾਈ ਫਰੂਟ ਚੁਣਿਆ ਤੇ ਅਸੀਂ ਉਹਨੂੰ ਪੈਕ ਕਰਵਾਇਆ।
ਹਾਂਜੀ। ਜੀ।
ਚਾਹੇ ਜਿੱਦਾਂ ਦਾ ਮਰਜ਼ੀ ਟੌਇਜ਼ ਬੱਚੇ ਲੈ ਲੈਣ, ਚਾਹੇ ਟੈਡੀ ਲੈ ਲੈਣ, ਚਾਹੇ ਸੈਲਸ ਵਾਲਾ ਲੈ ਲੈਣ, ਚਾਹੇ ਉਹ ਬਿਗ ਟੌਏ ਲੈ ਲੈਣ, ਵੀਹ ਪਰਸੈਂਟ ਡਿਸਕਾਊਂਟ ਦਿਆਂਗੇ।
ਜੀ।
ਇੱਕ ਮਨਿਆਰੀ ਦੀ ਦੁਕਾਨ ਤੇ ਜੋ ਹੋ ਸਕਦਾ ਉਹ ਅਸੀਂ ਬਿਗ ਕੁਆਂਟੀਟੀ, ਗੁੱਡ ਕੁਆਲਿਟੀ ਤੇ ਨਿਊ ਕਲੈਕਸ਼ਨ ਚ ਲੈ ਕੇ ਆਏ ਆ।
ਜੀ। Public spot news channel ਤੋਂ ਮੈਂ ਤੁਹਾਡੀ ਹੋਸਟ ਐਂਡ ਦੋਸਤ ਪੂਜਾ। ਤਾਂ ਦੋਸਤੋ, ਅੱਜ ਅਸੀਂ ਪਹੁੰਚ ਗਏ ਹਾਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਸ਼ਹਿਰ ਦਸੂਹਾ ਦੇ MAHAJAN GIFT CENTRE ਦੇ ਵਿੱਚ, ਜਿੱਥੇ ਕਿ ਅੱਜ ਦੀਵਾਲੀ ਦੇ ਮੌਕੇ ਨੂੰ ਲੈ ਕੇ ਬਹੁਤ ਸਾਰਾ ਸਮਾਨ ਬਹੁਤ ਸਾਰੀ ਕਲੈਕਸ਼ਨ ਦੇ ਵਿੱਚ ਰੇਂਜ ਵਿੱਚ ਪਹੁੰਚ ਚੁੱਕਿਆ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਲਾਈਟਸ ਹੈ, ਕੈਂਡਲਸ ਹੈ, ਫੁੱਲ ਹੈ ਤੇ ਹੋਰ ਕਈ ਤਰ੍ਹਾਂ ਦੀ ਭਗਵਾਨ ਜੀ ਦੀਆਂ ਮੂਰਤੀਆਂ ਵੀ ਇੱਥੇ ਅਵੇਲੇਬਲ ਹੈ। ਅਗਰ ਤੁਸੀਂ ਵੀ ਆਪਣੇ ਘਰਾਂ ਨੂੰ ਦੀਵਿਆਂ ਦੇ ਨਾਲ ਸਜਾਉਣਾ ਚਾਹੁੰਦੇ ਹੋ, ਫੁੱਲਾਂ ਵਾਲੀ ਲਾਈਟਾਂ ਦੇ ਨਾਲ ਸਜਾਉਣਾ ਚਾਹੁੰਦੇ ਹੋ, ਫੁੱਲ ਲੈਣਾ ਚਾਹੁੰਦੇ ਹੋ, ਕੈਂਡਲਸ ਲੈਣਾ ਚਾਹੁੰਦੇ ਹੋ, ਭਗਵਾਨ ਜੀ ਦੀ ਮੂਰਤੀਆਂ ਲੈਣਾ ਚਾਹੁੰਦੇ ਹੋ, ਤਾਂ ਜਲਦੀ ਹੀ ਵਿਜ਼ਿਟ ਕਰੋ MAHAJAN GIFT CENTRE ਦੇ ਵਿੱਚ, ਜੋ ਕਿ ਵਿਜੇ ਮਾਰਕੀਟ, ਵਿਜੇ ਸਿਟੀ ਸੈਂਟਰ ਮਾਲ, ਦਸੂਹਾ ਵਿਖੇ ਸਥਿਤ ਹੈ। ਸਰ, ਇਸ ਵਾਰ ਦੀਵਾਲੀ ਤੇ ਤੁਸੀਂ ਆਪਣੇ ਕਸਟਮਰਸ ਲਈ ਕੀ ਖਾਸ ਲੈ ਕੇ ਆਏ ਹੋ?
ਦੀਵਾਲੀ ਦੇ ਇਸ ਖਾਸ ਮੌਕੇ ਦੀਆਂ ਪਹਿਲਾਂ ਤਾਂ ਲੱਖ ਲੱਖ ਵਧਾਈਆਂ ਜੀ ਪੂਰੇ ਇਲਾਕੇ ਨੂੰ, ਪੂਰੇ ਸਮੂਹ ਵਾਸੀਆਂ ਨੂੰ, ਪੂਰੇ ਕਹਿ ਲਓ ਸਾਡੇ ਸ਼ਹਿਰ ਵਾਸੀਆਂ ਨੂੰ।
ਜੀ।
ਅਹ ਉਸ ਤੋਂ ਇਲਾਵਾ ਜੇ ਗੱਲ ਚੱਲੀ ਦੀਵਾਲੀ ਦੀ ਮੈਮ, ਦੀਵਾਲੀ ਦੇ ਰਿਲੇਟਡ ਇੱਕ ਮਨਿਆਰੀ ਦੀ ਦੁਕਾਨ ਤੇ ਜੋ ਹੋ ਸਕਦਾ ਉਹ ਅਸੀਂ ਬਿਗ ਕੁਆਂਟੀਟੀ, ਗੁੱਡ ਕੁਆਲਿਟੀ ਤੇ ਨਿਊ ਕਲੈਕਸ਼ਨ ਚ ਲੈ ਕੇ ਆਏ ਆ।
ਜੀ।
ਤੇ ਆਓ ਮੈਂ ਤੁਹਾਨੂੰ ਹੁਣ ਲੈ ਚੱਲਦਾ, ਇੱਕ ਇੱਕ ਚੀਜ਼ ਨਾਲ ਜਾਣੂ ਕਰਵਾਉਣਾ ਤੁਹਾਨੂੰ।
ਸਰ, ਦੀਵਾਲੀ ਆ ਰਹੀ ਹੈ ਤੇ ਦੀਵਾਲੀ ਦੇ ਵਿੱਚ ਘਰਾਂ ਨੂੰ ਸਜਾਉਣ ਦੇ ਵਿੱਚ ਫੁੱਲਾਂ ਦਾ ਕਾਫੀ ਅਹਿਮ ਰੋਲ ਹੁੰਦਾ ਆ, ਤੇ ਫਲਾਵਰਸ ਦੇ ਵਿੱਚ ਕੀ ਨਵੀਂ ਕਲੈਕਸ਼ਨ ਲੈ ਕੇ ਆਏ ਹੋ ਤੁਸੀਂ?
ਜੀ, ਜਿਵੇਂ ਕਿ ਤੁਸੀਂ ਬੜਾ ਵਧੀਆ ਕਿਹਾ ਕਿ ਘਰਾਂ ਨੂੰ ਸਜਾਉਣ ਲਈ ਫੁੱਲ ਤੇ ਵੈਸੇ ਹੀ ਬਹੁਤ ਅੱਛੇ ਗਿਣੇ ਜਾਂਦੇ ਆ, ਹਨਾ?
ਜੀ।
ਤੇ ਤੁਸੀਂ ਮੇਰੇ ਪਿੱਛੇ ਦਾਏਂ ਬਾਏਂ ਉੱਪਰ ਥੱਲੇ ਸਭ ਦੇਖ ਸਕਦੇ ਹੋ, ਫੁੱਲ ਹੀ ਫੁੱਲ ਨੇ, ਹਨਾ?
ਹਾਂਜੀ। ਹਾਂਜੀ।
ਇਸ ਤੋਂ ਇਲਾਵਾ ਜਦੋਂ ਤੁਸੀਂ ਇਹ video ਦੇਖੋਗੇ, ਇਹਦੇ ਪਿੱਛੇ ਜਿਹੜੀ ਤੁਹਾਨੂੰ ਫਲਾਵਰ ਦੀ ਕਲੈਕਸ਼ਨ ਆਪਣੇ ਆਪ ਹੀ ਮੈਕਸਿਮਮ ਨਜ਼ਰ ਆਏਗੀ।
ਜੀ।
ਅੱਛਾ ਚਲੋ, ਫਲਾਵਰ ਤਾਂ ਨਵੇਂ ਹੈ ਹੀ ਹੈ, ਅਸੀਂ ਇਹਦੇ ਵਿੱਚ ਇੱਕ ਹੋਰ ਚੀਜ਼ ਐਡ ਆਨ ਕਰ ਦਿੰਨੇ ਆ।
ਹਾਂਜੀ। ਜੀ।
ਦੀਵਾਲੀ ਤੱਕ ਜਿਹੜੇ ਵੀ ਮੇਰੀ ਭੈਣ, ਮੇਰੇ ਵੀਰ ਫਲਾਵਰ ਦੀ ਬਾਇੰਗ ਕਰ ਰਹੇ ਨੇ, ਅਸੀਂ ਉਹਨਾਂ ਨੂੰ ਫਲੈਟ ਵੀਹ ਪਰਸੈਂਟ ਦਾ ਡਿਸਕਾਊਂਟ ਵੀ ਦੇਵਾਂਗੇ।
ਹਾਂਜੀ। ਮਤਲਬ ਕਿ ਨਵੀਂ ਕਲੈਕਸ਼ਨ ਤੇ ਤੁਸੀਂ ਵੀਹ ਪਰਸੈਂਟ ਆਫ ਦੇ ਰਹੇ ਹੋ?
ਬਿਲਕੁਲ ਮੈਮ, ਤੁਸੀਂ ਦੇਖ ਵੀ ਸਕਦੇ ਹੋ ਕਿ ਇਹਦੇ ਚ ਇੱਕ ਵੀ ਪੀਸ ਪੁਰਾਣਾ ਨਹੀਂ ਹੋ ਸਕਦਾ।
ਜੀ।
ਇਹ ਮਤਲਬ ਕਹਿ ਲਓ ਕਿ ਤੁਸੀਂ ਜਿਹੜਾ ਵੀ ਬਾਏ ਫਲਾਵਰ ਬਾਏ ਕਰਨ, ਉਹਦੇ ਚ ਵੀਹ ਪਰਸੈਂਟ ਦਾ ਡਿਸਕਾਊਂਟ ਵੀ ਦਿਆਂਗੇ ਮੈਮ।
ਹਾਂਜੀ। ਸਰ, ਦੀਵਾਲੀ ਦੇ ਮੌਕੇ ਤੇ ਹਰੇਕ ਪਰਸਨ ਗਿਫਟਸ ਐਕਸਚੇਂਜ ਕਰਦੇ ਨੇ, ਤੇ ਗਿਫਟ ਨੂੰ ਲੈ ਕੇ ਕਿਹੜੀ ਨਵੀਂ ਕਲੈਕਸ਼ਨ ਲੈ ਕੇ ਆਏ ਹੋ ਤੇ ਇੱਥੇ ਵੀ ਕੋਈ ਡਿਸਕਾਊਂਟ ਤੁਸੀਂ ਦੇ ਰਹੇ ਹੋ?
ਜੀ ਮੈਮ, ਐਸਾ ਹੈ ਕਿ ਦੇਖੋ, ਗਿਫਟ ਦਾ ਆਦਾਨ ਪ੍ਰਦਾਨ ਤੇ ਦੀਵਾਲੀ ਤੇ ਬਣਿਆ ਹੀ ਹੈ ਔਰ ਇੱਕ ਮੌਕਾ ਹੀ ਹੁੰਦਾ ਜਦੋਂ ਅਸੀਂ ਇੱਕ ਦੂਸਰੇ ਨੂੰ ਕੋਈ ਨਾ ਕੋਈ ਚੀਜ਼ ਇੱਕ ਦੂਜੇ ਨੂੰ ਲੈਣੇ ਦਿੰਨੇ ਆ, ਹਨਾ?
ਜੀ। ਹਾਂਜੀ।
ਤਾਂ ਦੀਵਾਲੀ ਦਾ ਇਹ ਧਿਆਨ ਰੱਖਦੇ ਹੋਏ ਅਸੀਂ ਗਿਫਟਾਂ ਦੀ ਤਾਂ ਭਰਮਾਰ ਕਰ ਦਿੱਤੀ ਹੈ।
ਜੀ।
ਉਹ ਤਾਂ ਤੁਸੀਂ ਜਦੋਂ ਵਿਜ਼ਿਟ ਕਰਨਗੇ ਸਾਡੇ ਮਤਲਬ ਮਾਨਯੋਗ ਕਸਟਮਰਸ, ਉਹਨੂੰ ਆਪੇ ਪਤਾ ਲੱਗ ਜਾਏਗਾ ਕਿ ਵੀ ਵੈਰਾਈਟੀ ਹੈ।
ਹਾਂਜੀ। ਜੀ।
ਹੁਣ ਤੁਸੀਂ ਦੂਸਰੀ ਗੱਲ ਕੀਤੀ ਹੈ ਵੈਰਾਈਟੀ ਦੇ ਨਾਲ ਡਿਸਕਾਊਂਟ ਦੀ, ਤੇ ਜੇ ਡਿਸਕਾਊਂਟ ਦੀ ਗੱਲ ਕਰੀਏ ਤੇ ਜਿੰਨਾ ਮੈਕਸਿਮਮ ਪੋਸੀਬਲ ਹੋਏਗਾ ਮੈਮ, ਅਸੀਂ ਗਿਫਟ ਦੇ ਵਿੱਚ ਵੀ ਡਿਸਕਾਊਂਟ ਦਿਆਂਗੇ ਔਰ ਅੱਛਾ ਡਿਸਕਾਊਂਟ ਦਿਆਂਗੇ।
ਡਿਸਕਾਊਂਟ ਜੀ।
ਇਹ ਨਹੀਂ ਕਿ ਨਾਰਮਲ ਡਿਸਕਾਊਂਟ ਹੋਏਗਾ, ਅੱਛਾ ਡਿਸਕਾਊਂਟ ਦਿਆਂਗੇ ਮੈਮ।
ਸਰ, ਦੀਵਾਲੀ ਦੇ ਮੌਕੇ ਤੇ ਲੋਕ ਕੀ ਕਰਦੇ ਨੇ ਕਿ ਖਾਣ ਪੀਣ ਦੀ ਚੀਜ਼ਾਂ ਵੀ ਐਕਸਚੇਂਜ ਕਰਦੇ ਨੇ, ਤੇ ਇਸ ਨੂੰ ਵੀ ਲੈ ਕੇ ਤੁਸੀਂ ਕੁਝ ਨਿਊ ਲੈ ਕੇ ਆਏ ਹੋ?
ਜੀ। ਹਾਂਜੀ, ਅਸੀਂ ਫਸਟ ਟਾਈਮ, ਬਿਲਕੁਲ ਠੀਕ ਕਹਿ ਰਹੇ ਹੋ ਤੁਸੀਂ ਕਿ ਦੇਖੋ, ਹੈਂਪਰਸ ਦਾ ਆਦਾਨ ਪ੍ਰਦਾਨ ਤਾਂ ਹੁੰਦਾ ਹੀ ਹੈ ਜੀ ਦੀਵਾਲੀ ਤੇ।
ਜੀ।
ਇਸ ਨੂੰ ਮੁੱਖ ਨਜ਼ਰ ਰੱਖਦੇ ਹੋਏ ਅਸੀਂ ਇਸ ਵਾਰ ਫਸਟ ਟਾਈਮ ਇੰਟਰੋਡਿਊਸ ਕੀਤਾ। ਅਸੀਂ ਆਪਣੇ ਪਿਆਰੇ ਗ੍ਰਾਹਕਾਂ ਲਈ, ਆ ਦੇਖੋ ਤੁਸੀਂ, ਕਸਟਮਾਈਜ਼ ਕੀਤੀਆਂ ਨੇ ਇਹ ਹੈਂਪਰ ਟਰੇਜ਼ ਹੈ ਡਰਾਈ ਫਰੂਟ ਦੀਆਂ ਔਰ ਤੁਸੀਂ ਇਹ ਦੇਖ ਹੀ ਸਕਦੇ ਹੋ ਕਿ ਅਸੀਂ ਇਹਦੇ ਵਿੱਚ ਏ ਗ੍ਰੇਡ ਡਰਾਈ ਫਰੂਟ ਚੁਣਿਆ ਤੇ ਅਸੀਂ ਉਹਨੂੰ ਪੈਕ ਕਰਵਾਇਆ ਔਰ ਤੁਸੀਂ ਇਹ ਟਰੇਆਂ ਦੀ ਕੁਆਲਿਟੀ ਤੋਂ ਦੇਖ ਸਕਦੇ ਹੋ ਕਿ no doubt as a gift ਤਾਂ ਫਿਰ ਬਹੁਤ ਹੀ ਪਿਆਰੀਆਂ ਲੱਗਣਗੀਆਂ ਮੈਮ।
ਜੀ। ਜੀ। ਹਾਂਜੀ। ਜੀ। ਹਾਂਜੀ। ਜੀ। ਤੇ ਦੀਵਾਲੀ ਦੇ ਸਿਆਣਿਆਂ ਨੂੰ ਤਾਂ ਚਾਅ ਹੁੰਦਾ ਹੀ ਆ, ਪਰ ਬੱਚਿਆਂ ਨੂੰ ਜ਼ਿਆਦਾ ਚਾਅ ਹੁੰਦਾ ਕਿ ਉਹਨਾਂ ਨੂੰ ਦੀਵਾਲੀ ਤੇ ਨਵੇਂ ਖਿਡੌਣੇ ਮਿਲਣਗੇ, ਤੇ ਇਸ ਨੂੰ ਲੈ ਕੇ ਕੀ ਤੁਸੀਂ ਲੈ ਕੇ ਆਏ ਹੋ?
ਬਿਲਕੁਲ ਠੀਕ ਹੈ
ਨਵੇਂ ਖਿਡੌਣਿਆਂ ਵਿੱਚ ਕੀ ਕਲੈਕਸ਼ਨ ਲੈ ਕੇ ਆਏ ਹੋ ਤੁਸੀਂ?
ਮੈਮ, ਏਦਾਂ ਕਿ ਤੁਸੀਂ ਬਿਲਕੁਲ ਸਹੀ ਸਵਾਲ ਕੀਤਾ ਕਿ ਚਲੋ ਸਿਆਣਿਆਂ ਨੂੰ ਤੇ ਦੀਵਾਲੀ ਦਾ ਹੈ ਹੀ ਬਹੁਤ ਹੈ, ਲੇਕਿਨ ਬੱਚਿਆਂ ਨੂੰ ਜ਼ਿਆਦਾ ਹੁੰਦਾ।
ਜੀ। ਜੀ।
ਬੱਚਿਆਂ ਨੂੰ ਉਸ ਦਿਨ ਟੋਏ ਤਾਂ ਮਿਲਣੇ ਹੀ ਮਿਲਣੇ ਆ, ਹਨਾ?
ਹਾਂਜੀ।
ਤੇ ਤੁਸੀਂ ਦੇਖ ਸਕਦੇ ਆ ਕਿ ਅਮ, ਲਗਭਗ ਮੈਨੂੰ ਕਹਿਣ ਦੀ ਲੋੜ ਨਹੀਂ ਆ, ਮੇਰੇ ਪਿੱਛੇ ਤੁਸੀਂ ਦੇਖੋ ਟੌਇਜ਼ ਪਏ ਆ, ਮੇਰੇ ਤੁਸੀਂ ਇਧਰੋਂ ਦੇਖੋ ਟੌਇਜ਼ ਹੀ ਟੌਇਜ਼ ਆ।
ਹਾਂਜੀ। ਜੀ।
ਮਤਲਬ ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਕੋਈ ਕਿਸੇ ਤਰ੍ਹਾਂ ਦਾ ਸਾਈਕਲ, ਵਾਕਰ, ਕੋਈ ਰਾਈਡਰਸ, ਕਿਸੇ ਤਰ੍ਹਾਂ ਦਾ ਤੁਸੀਂ ਉਹਨਾਂ ਦੀਆਂ ਬਾਈਕਸ, ਸੋਫਾ ਸੈੱਟ, ਟੈਡੀ, ਸੱਲਾਂ ਵਾਲੇ ਖਿਡੌਣੇ ਸਾਰੇ ਸਾਰੇ ਅਵੇਲੇਬਲ ਹੈ। ਔਰ ਬੱਚਿਆਂ ਲਈ ਖਾਸ ਅਸੀਂ ਤੁਹਾਨੂੰ ਸਪੈਸ਼ਲੀ ਨਾ ਅਹ ਆਪਣੇ ਮਾਨਯੋਗ ਕਸਟਮਰਸ ਲਈ ਦੀਵਾਲੀ ਤੱਕ ਵੀਹ ਪਰਸੈਂਟ ਫਲੈਟ ਆਫ ਦੇ ਦਿੰਦੇ ਆ ਜੀ।
ਹਾਂਜੀ। ਹਾਂਜੀ। ਯਾਨੀ ਕਿ ਦੀਵਾਲੀ ਤੇ ਨਵੇਂ ਟੌਇਜ਼ ਤੇ ਵੀ ਤੁਸੀਂ ਕਲੈਕਸ਼ਨ ਤੇ ਵੀਹ ਪਰਸੈਂਟ ਆਫ ਦੇ ਰਹੇ ਹੋ?
ਬਿਲਕੁਲ ਬਿਲਕੁਲ ਮੈਮ, ਚਾਹੇ ਜਿੱਦਾਂ ਦਾ ਮਰਜ਼ੀ ਟੌਇਜ਼ ਬੱਚੇ ਲੈ ਲੈਣ, ਚਾਹੇ ਟੈਡੀ ਲੈ ਲੈਣ, ਚਾਹੇ ਸੈਲਸ ਵਾਲਾ ਲੈ ਲੈਣ, ਚਾਹੇ ਉਹ ਬਿਗ ਟੌਏ ਲੈ ਲੈਣ, ਵੀਹ ਪਰਸੈਂਟ ਡਿਸਕਾਊਂਟ ਦਿਆਂਗੇ ਮੈਮ।
ਜੀ। ਸਰ, ਇਹ ਚੀਜ਼ਾਂ ਕਾਫੀ ਦੇਖਣ ਨੂੰ ਪਿਆਰੀਆਂ ਲੱਗ ਰਹੀਆਂ ਹੈ, ਕੀ ਕਹਿੰਦੇ ਇਹਨਾਂ ਨੂੰ ਤੇ ਹੈ ਕੀ ਚੀਜ਼ ਹੈ ਇਹ?
ਹਾਂਜੀ, ਇਹ ਵੀ ਮੈਮ ਸਜਾਵਟ ਦਾ ਇੱਕ ਅਹ ਕਹਿ ਲਓ ਤੁਸੀਂ ਆਪਣੇ ਪੂਜਾ ਘਰ ਯੂਜ਼ ਹੁੰਦਾ ਹੈ ਔਰ ਤੁਸੀਂ ਇਹਨੂੰ ਆਪਣੀ ਐਂਟਰੈਂਸ ਗੇਟ ਤੇ ਲਗਾ ਸਕਦੇ ਹੋ।
ਜੀ। ਜੀ।
ਔਰ ਤੁਸੀਂ ਇਹਨਾਂ ਨੂੰ ਲੁੱਕ ਦੇਖੋ, ਮਤਲਬ ਅਸੀਂ ਬਹੁਤ ਵੈਰਾਈਟੀ ਚੁਣ ਕੇ ਲਿਆਂਦੀ ਹੈ।
ਹਾਂਜੀ। ਹਾਂਜੀ।
ਤੁਸੀਂ ਇਸ ਦੇ ਨਾਲ ਦੇਖੋ ਝੁੰਬਰਸ ਐਡ ਕਰ ਸਕਦੇ ਹੋ।
ਜੀ।
ਝੁੰਬਰਸ ਤੋਂ ਇਲਾਵਾ ਤੁਸੀਂ ਇਹਦੇ ਨਾਲ ਆਹ ਦੇਖੋ, ਤੁਸੀਂ ਅਸੀਂ ਛੋਟੇ ਛੋਟੇ ਆ ਲਟਕਨਸ ਲਿਆਂਦੇ ਹੋਏ ਆ। ਇਹ ਸਾਰੇ ਦੀਵਾਲੀ ਦੇ ਤੁਹਾਡੇ ਘਰ 'ਚ ਚਾਰ ਚੰਨ ਲਗਾਉਣ ਲਈ ਹੈ। ਔਰ ਸੋ ਇੱਕ ਵਾਰ ਆਓ ਤੇ ਜਲਦੀ ਤੋਂ ਜਲਦੀ ਇਹਨਾਂ ਚੀਜ਼ਾਂ ਦਾ ਫਾਇਦਾ ਲਵੋ ਔਰ ਨਵੀਂ ਵੈਰਾਈਟੀ ਨੂੰ ਜਿੰਨੀ ਜਲਦੀ ਚੂਜ਼ ਕਰੋਗੇ, ਓਨਾ ਤੁਹਾਡਾ ਹੀ ਫਾਇਦਾ ਹੈ।
MAHAJAN GIFT CENTRE ਦੀ ਵਧੇਰੇ ਜਾਣਕਾਰੀ ਲਈ ਸਕਰੀਨ ਦੇ ਵਿੱਚ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ।